ਕਿਸ ਤਰੀਕੇ ਨਾਲ ਇਹ ਨੂੰ ਨਾਮ ਸੇ ਤੁਨਾਵਾਂ ਲੋ ਜਿਹੜਾ ਵਾ ਉਹ ਪਾਜ ਪਾ ਨੂੰ ਸਮਰਥਨ ਦਿੱਤਾ ਗਿਆ ਕਿਸ ਤਰੀਕੇ ਨਾਲ ਮੈਂ ਆਪਣੇ ਵੱਲੋਂ ਸਮੂਚੀਆਂ ਸੰਗਤਾਂ ਨੂੰ ਪਿਆਰ ਤੇ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੀਤੇ ਦਿਨੀ ਹਰ ਹਰਨਾਮ ਸਿੰਘ ਤੁਮਾ ਨੇ ਬੀਜੇਪੀ ਦੀ ਸਪੋਰਟ ਕੀਤੀ ਆ ਤੇ ਉਹ ਸਪੋਰਟ ਕਰਨ ਦੇ ਵਿੱਚ ਜਿਹੜੇ ਸੁਹਿਰਦ ਸੇਖਿਆ ਉਹਨਾਂ ਦੇ ਮਨਾਂ ਨੂੰ ਦੁੱਖ ਵੀ ਹੋਇਆ ਤੇ ਕਈਆਂ ਨੇ ਅਫਸੋਸ ਵੀ ਕੀਤਾ ਕਈਆਂ ਨੇ ਇਹ ਵੀ ਬਿਆਨ ਦਿੱਤੇ ਆ ਕਿ ਦੰਦਮੀ ਟਕਸਾਲ ਬੀਜੇਪੀ ਦੀ ਸਪੋਰਟ ਕਰਦੀ ਆ ਮੈਂ ਸਾਰੀਆਂ ਸੰਗਤਾਂ ਨੂੰ ਸੰਪਰਦਾਵਾਂ ਨੂੰ ਸਿੰਘ ਸੁਭਾਵਾਂ ਨੂੰ ਬੇਨਤੀ ਕਰਦਾ ਨਿਮਰਤਾ ਸਹਿਤ ਕਿ ਦੰਦਮੀ ਟਕਸਾਲ ਨੇ ਬੀਜੇਪੀ ਦੀ ਸਪੋਰਟ ਨਹੀਂ ਕੀਤੀ ਉਦੋਂ ਮੈਨੇ ਆਪਣੀ ਨਿੱਜੀ ਸਪੋਰਟ ਕੀਤੀ ਆ ਪਰ ਯਾਦ ਰਹੇ ਬੀਤੇ 2005 ਵਿੱਚ ਮਾਰਚ ਤੇ ਅਪ੍ਰੈਲ ਦੇ ਵਿੱਚ ਮੈਂ ਅਖਬਾਰਾਂ ਤੇ ਮੀਡੀਆ ਤੇ ਪ੍ਰੈਸ ਕਰਕੇ ਸਮੂਚੀਆਂ ਸੰਗਤਾਂ ਨੂੰ ਜਾਣੂ ਕਰਵਾਇਆ ਸੀ ਕਿ ਹਰਨਾਮ ਸਿੰਘ ਧੁੰਮਾ ਇੱਕ ਸ਼ਾਮਲਿੰਗ ਭੋਗਿਆ ਤੇ ਨਾਲ ਹੀ ਆਈਬੀ ਦਾ ਏਜੰਟ ਆ ਉਸ ਟਾਈਮ ਤੇ ਪੰਜ ਤਖਤਾਂ ਨੂੰ ਮੈਂ ਰਜਿਸਟਰੀਆਂ ਕੀਤੀਆਂ ਚਾਰ ਜਿਹੜੀਆਂ ਪ੍ਰਮੁੱਖ ਕਮੇਟੀਆਂ ਸ਼੍ਰੋਮਣੀ ਕਮੇਟੀ ਦਿੱਲੀ ਕਮੇਟੀ ਪਟਨਾ ਸਾਹਿਬ ਕਮੇਟੀ ਤਾਂ ਨਾਢੇੜ ਕਮੇਟੀ ਇਹਨਾਂ ਨੂੰ ਵੀ ਦੋ ਦੋ ਰਜਿਸਟਰੀਆਂ ਕੀਤੀਆਂ ਨੇ ਹੰਗ ਸਿੰਘ ਜੱਥੇਬੰਦੀਆਂ ਤੇ ਕਾਰ ਸੇਵਾ ਵਾਲੇ ਮਹਾਂਪੁਰਖ ਇਹਨਾਂ ਨੂੰ ਮੈਂ ਰਿਪੋਰਟੀਆਂ ਕਰਕੇ ਸਾਰਿਆਂ ਨੂੰ ਸੂਚਿਤ ਕਰਾਇਆ ਸੀ ਕਿ ਹਰਨਾਮ ਸਿੰਘ ਤੁਮਾ ਸਿੱਖੀ اخਲਾਕ ਤੋਂ ਗਿਰਿਆ ਹੋਇਆ ਬੰਦਾ ਏ ਸੰਭਲਿੰਗ ਭੋਗਿਆ ਤੇ ਨਾਲ ਇਹ ਸੈਂਟਰ ਦੀ ਏਜੰਸੀ ਆ ਆਈਬੀ ਇੰਟੈਲੀਜੈਂਸ ਬਿਊਰੋ ਉਹਦਾ ਕਹਿਟ ਆ ਪਰ ਇਸ ਗੱਲ ਦਾ ਕਿਸੇ ਨੇ ਵਿਸ਼ਵਾਸ ਨਹੀਂ ਕੀਤਾ ਸਾਰਿਆਂ ਨੇ ਮੇਰੇ ਤੇ ਤੁਮ ਤਾਂ ਲਾਈਆਂ ਸੀ ਕਿ ਭਾਈ ਮਰੀਕ ਸਿੰਘ ਨੂੰ ਦੰਦਮੇ ਟਕਸਾਲ ਦੇ ਕਾਰਜਕਾਰੀ ਦੀ ਦਸਤਾਰ ਨਹੀਂ ਮਿਲੀ ਤੇ ਰੌਲਾ ਪਾਉਂਦਾ ਗੁਰਮਖੋ ਮੈਂ ਰੌਲਾ ਨਹੀਂ ਸੀ ਪਾਉਂਦਾ ਮੈਨੂੰ ਇਹਨਾਂ ਗੱਲਾਂ ਬਾਰੇ ਇਹਦੀਆਂ ਗੁਪਤ ਜਿਹੜੀਆਂ ਸੂਚਨਾਵਾਂ ਸੀ ਪ੍ਰਾਤਨ ਸਿੰਘਾਂ ਤੋਂ ਮਿਲੀਆਂ ਸੀ ਤੇ ਮੈਂ ਸੰਗਤਾਂ ਨਾਲ ਸਾਂਝੀਆਂ ਕੀਤੀਆਂ ਪਰ ਫੇਰ ਵੀ ਮੈਂ ਬੇਨਤੀ ਕਰਦਾ ਕਿ ਜਿਵੇਂ ਵਿਦੇਸ਼ ਅਤੇ ਦੇਸ਼ ਵਿੱਚ ਤੁम्मे ਦਾ ਸੰਗਤਾਂ ਨੇ ਸਿੱਖਾਂ ਨੂੰ ਵਿਰੋਧ ਕੀਤਾ ਤੇ ਫੇਰ ਵੀ ਉਹਨਾਂ ਦਾ ਧੰਨਵਾਦ ਕਰਦਾ ਦੇਵੇਂ ਕੀ ਪੰਜਾਬੀ ਦੀ ਇੱਕ ਕਹਾਵਤ ਹੈ ਦੇਰ ਆਏ ਤੇ ਦਰਸਤ ਆਏ ਪਰ ਦੇਰ ਆਏ ਪਰ ਇਹ ਸਬੰਧ ਨੇ ਸਾਡਾ ਕੰਮ ਦਾ ਨੁਕਸਾਨ ਬਹੁਤ ਕੀਤਾ ਇਹਨੂੰ ਲਿਆਉਣ ਵਾਲੇ ਚਾਰ ਬੰਦੇ ਸਨ ਜਸਬੀਰ ਸਿੰਘ ਰੋਡਾ ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦਾ ਭਤੀਜਾ ਭਾਈ ਈਸ਼ਰ ਸਿੰਘ ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦਾ ਬੇਟਾ ਵੱਡਾ ਇਸੇ ਤਰ੍ਹਾਂ ਜੈਬ ਸਿੰਘ ਬਿਆਸੀ ਇਹਨਾਂ ਤਿੰਨਾਂ ਬੰਦਿਆਂ ਨੇ ਅਮਰੀਕਾ ਦੀ ਸਿਟੀ ਜਾਣਾ ਹਰਨਾਮ ਸਿੰਘ ਧੁੰਮੇ ਨੂੰ ਮਹਿਤੇ ਲਿਆਂਦਾ ਉਥੇ ਇੱਕ ਇਹਦਾ ਸਪੋਰਟਰ ਸੀ ਸਤਨਾਮ ਦਾ ਸੱਤ ਨੰਬਰ ਦਾ ਜਥੇਦਾਰ ਭਾਈ ਲੱਖਾ ਸਿੰਘ ਤੇ ਲੱਖਾ ਸਿੰਘ ਨੂੰ ਲਾਲਚ ਕੀ ਦਿੱਤਾ ਸੀ ਕਿ ਤੂੰ ਧੁੰਮੇ ਦੀ ਸਪੋਰਟ ਸਪੋਰਟ ਕਰ ਤੇ ਤੇਰਾ ਸਾਰਾ ਪਰਿਵਾਰ ਅਸੀਂ ਅਮਰੀਕਾ ਵਿੱਚ ਲੈ ਜਾਵਾਂਗੇ ਉਹ ਵਾਅਦਾ ਤੋਂ ਮੈਨੇ ਨਿਭਾਇਆ ਅੱਜ ਲੱਖਾ ਸਿੰਘ ਦਾ ਸਾਰਾ ਪਰਿਵਾਰ ਅਮਰੀਕਾ ਦੀ ਧਰਤੀ ਤੇ ਆ ਨਾਮ ਗੁਰਮਖੋ ਰਾਗੀ ਆ ਨਾ ਗਿਆਨੀਆ ਨਾ ਪਾਠੀਆ ਨਾ ਕਵੀਸ਼ਰਿਆ ਨਾ ਢਾਡੀਆ ਨਾ ਪ੍ਰਚਾਰਕਆ ਬਸ ਤੁਮੇ ਦੀ ਸਪੋਰਟ ਦੇ ਸਬੰਧ ਵਿੱਚ ਅਮਰੀਕਾ ਦੇ ਵਿੱਚ ਲੱਖੇ ਦਾ ਪਰਿਵਾਰ ਸਿਟੀਜ਼ਨ ਹੋਇਆ ਮੈਂ ਜਦੋਂ ਇਹਨੂੰ ਕਾਰਜਕਾਰੀ ਮੁਖੀ ਬਨਾਇਆ ਮੈਂ ਇੱਕ ਇਕੱਲਾ ਇਨਸਾਨ ਸੀ ਜਿਹਨੇ ਤੁਮੇ ਦਾ ਵਿਰੋਧ ਕੀਤਾ ਉਸ ਦਿਨ ਤੋਂ ਲੈ ਕੇ ਕਰਕੇ ਜਦੋਂ ਵੀ ਕਿਤੇ ਪੰਤ ਇਕੱਠ ਹੁੰਦਾ ਸਟੇਜ ਤੇ ਮੇਰਾ ਇੱਕ ਇੱਕ ਬਚਨ ਜ਼ਰੂਰ ਸੰਗਤਾਂ ਨਾਲ ਹੁੰਦਾ ਰਾਮ ਸਿੰਘ ਪਰਿਵਾਰ ਦਾ ਧੰਮ ਸਰਕਾਰ ਦਾ ਸੰਤ ਗਿਆਨੀ ਜਰਨੈਲ ਸਿੰਘ ਮੁਖੀ ਟਕਸਾਲ ਦਾ ਮੈਂ ਇਹਨਾਂ ਸ਼ਬਦਾਂ ਵਿੱਚ ਜੋ ਤੁਮੇ ਨੇ اخلاق ਤੋਂ ਗਿਰ ਕਰਕੇ ਸਿੱਖ ਪੰਥ ਨੂੰ ਸਿੱਖ ਚਿਹਰੇ ਨੂੰ ਕਲੰਕਿਤ ਕਰਦਾ ਯਤਨ ਕੀਤਾ ਮੈਂ ਕਰੜੇ ਸ਼ਬਦਾਂ ਵਿੱਚ ਤੁਮੇ ਦੀ ਤੇ ਉਹਦੇ ਸਹਜੋਗੀਆਂ ਦੀ ਵਿਰੋਧਤਾ ਕਰਦਾ ਤੇ ਨਾਲ ਸੰਗਤਾਂ ਨੂੰ ਬੇਨਤੀ ਕਰਦਾ ਕਿ ਅੱਜ ਨਹੀਂ ਇਹ ਲੰਮੇ ਸਮੇਂ ਤੋਂ ਆਈ ਵੀ ਦਾ ਏਜੰਟ ਸੀ ਏਜੰਟ ਹੈ ਅਖੀਰ ਸਵਾਸਾਂ ਤੱਕ ਏਜੰਟ ਰਹੇਗਾ ਇਸ ਕਰਕੇ ਗੁਰਮਕੋ ਟਕਸਾਲ ਦਾ ਬੀਜੇਪੀ ਦੇ ਨਾਲ ਕੋਈ ਵੀ ਸਬੰਧ ਨਹੀਂ ਆਪਣਾ ਸਮਰਥਨ ਜਿਹੜਾ ਇਹ ਤੋਂ ਮੈਨੇ ਦਿੱਤਾ ਟਕਸਾਲ ਦਾ ਇਹਦੇ ਨਾਲ ਕੋਈ ਵੀ ਵਾਸਤਾ ਵਾਹੀ ਵਾਸਤਾ ਨਹੀਂ ਲੰਮੇ ਸਮੇਂ ਤੋਂ ਅਸੀਂ ਇਸ ਗੱਲ ਦਾ ਖੰਡਨ ਕਰ ਰਹੇ ਹਾਂ ਮੈਂ ਕਾਰਨ ਕੀ ਮੰਨਦੇ ਜੋ ਕਿਉਂ ਜਿਹੜਾ ਹਰਨਾਪ ਸਿੰਘ ਧੋਮਾ ਵੱਲੋਂ ਬੀਜੇਪੀ ਦਾ سپورਟ ਕੀਤਾ سپورਟ ਕੀਤੀ ਵੀ ਮਾਰਖੇ ਕਾਰਨ ਕੀ ਮੰਨਦੇ ਪਿੱਛੇ ਦਾ ਕਾਰਨ ਕੀ ਇਹ ਮੈਂ ਬੇਨਤੀ ਹੁਣੇ ਤੁਹਾਨੂੰ ਕੀਤੀ ਹੈ ਸੰਜੀ ਕਿ ਆਈਬੀ ਦਾ ਏਜੰਟ ਆ ਜਿਸ ਏਜੰਸੀ ਦਾ ਏਜੰਟ ਹੋਵੇ ਜੇ ਸਰਕਾਰ ਦਾ ਬੰਦਾ ਹੋਵੇ ਤੇ ਉਹਨੂੰ ਉਹਦੀ ਬੋਲਣੀ ਬੋਲੀ ਬੋਲਣੀ ਪੈਂਦੀ ਆ ਜਿਸ ਤਰ੍ਹਾਂ ਕਿ ਮਾਲਵੇ ਦੀ ਘਾਵਤ ਹੈ ਜੀ ਦੀ ਖਾਈਏ ਬਾਦਰੀ ਉਹਦੀ ਪਰਿਏ ਹਾਜ਼ਰੀ ਲੰਮੇ ਸਮੇਂ ਤੋਂ ਇਹ ਸੈਂਟਰ ਦੇ ਏਜੰਸੀ ਦਾ ਕਹਿਟ ਹੈ ਇਸ ਕਰਕੇ ਏਜੰਸੀ ਦੇ ਕਹਿਣ ਤੇ ਉਹਨੇ ਬੀਜੇਪੀ ਦੀ ਸਪੋਰਟ ਕੀਤੀ ਆ ਮੈਂ ਇਹਨਾਂ ਸ਼ਬਦਾਂ ਦੇ ਨੂੰ ਦੁਬਾਰਾ ਫੇਰ ਨਖੇਦੀ ਕਰਦਾ ਤੇ ਨਾਲ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਹ ਸਰਕਾਰੀ ਬੰਦਾ ਇਹ ਸਰਕਾਰੀ ਬੰਦਾ ਜਿੱਦਰ ਸਰਕਾਰ ਇਸ਼ਾਰਾ ਕਰੇਗੀ ਉਹਦੀ ਮਜਬੂਰੀ ਉਹਨੂੰ ਜਾਣਾ ਪੈਂਦਾ ਪੰਜਾਬ ਵਿੱਚ ਤੇ ਬਹੁ ਕੀਤੀ ਜਿਹੜਾ ਸਿੱਖ ਭਾਈਚਾਰਾ ਭਾਈਪਾ ਦਾ ਵਿਰੋਧ ਕਰਦਾ ਉਹ ਪੰਜਾਬ ਦੇ ਵਿੱਚ ਜਾਂ ਹੋਰ ਸਿੱਖ ਸੰਗਤਾਂ ਜਿਹੜੀਆਂ ਉਹ ਵੀ ਵਿਰੋਧ ਕਰਦੀਆਂ ਨੇ ਤਾਂ ਕੀ ਕਾਰਨ ਹੈ ਕਿ ਇਹ ਕਿਉਂ ਜਿਹੜਾ ਵਾ ਇੱਕ ਤਰੀਕੇ ਦਾ ਭਰਮ ਭਲੇਖਾ ਪਾਇਆ ਜਾ ਰਿਹਾ ਹੋ ਸਕਦਾ ਮੈਂ ਨਾ ਤਾਂ ਪਹਿਲਾਂ ਭਲੇਖੇ ਵਿੱਚ ਸੀ ਤੇ ਨਾ ਹੋਣਿਆ ਤੇ ਨਾ ਆਉਣ ਵਾਲੇ ਸਮੇਂ ਵਿੱਚ ਕਦੇ ਮੈਂ ਭਲੇਖੇ ਵਿੱਚ ਨਹੀਂ ਰੂੰਗਾ ਮੈਂ ਵਾਰ-ਵਾਰ ਸਟੇਜਾਂ ਤੋਂ ਸੰਗਤਾਂ ਨੂੰ ਬੇਨਤੀ ਕਰਦਾ ਸੀ ਕਿ ਤਮ ਮੈਂ ਇੱਕ ਸਮਲਿੰਗੀ ਬੰਦਾ ਹੈ आईबी एजेंसी ਦਾ ਕਹਿਟ ਇਹਦੇ ਤੇ ਵਿਸ਼ਵਾਸ ਨਾ ਕਰੋ ਦੁਬਾਰਾ ਫੇਰ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਆਈਬੀ ਏਜੰਸੀ ਦਾ ਕਹਿਟ ਆ ਪ੍ਰਾਤਨ ਸਮੇਂ ਤੋਂ ਕਹਿਟ ਆ ਤੇ ਸ਼ਾਮ ਲਿੰਗ ਭੋਗੀ ਆ ਇਹਦੇ ਤੇ ਵਿਸ਼ਵਾਸ ਕਰਨਾ ਦਮਦਮੀ ਟਕਸਾਲ ਦਾ ਮੁਖੀ ਮੰਨਣਾ ਸਾਡੀ ਬਹੁਤ ਇਹ ਬੇਸਮਝੀ ਹੋਵੇਗੀ ਜਿਹਦਰ ਏਜੰਸੀ ਜਾਂ ਸਰਕਾਰ ਇਹਨੂੰ ਇਸ਼ਾਰਾ ਕਰੇ ਤੇ ਉਸੇ ਪਾਸੇ ਜਾਣਾ ਨੌਕਰ ਦਾ ਕੰਮ ਹੁੰਦਾ ਜਿਹਦਾ ਨੌਕਰ ਹੋਵੇ ਉਹਦੀ ਫਿਰ ਉਹਨੂੰ ਕਾਰਗਜ਼ਾਰੀ ਕਰਨੀ ਕệ ਕਹਿੰਦੀ ਐ ਇਸ ਕਰਕੇ ਤੁਮੇ ਦੀ ਮਜਬੂਰੀ ਆ ਬੀਜੇਪੀ ਦੀ ਸਪੋਰਟ ਕਰਨੀ। ਦਮਦਮੀ ਟਕਸਾਲ ਦੇ ਬਹੁਤ ਸਾਰੇ ਵਿਦਿਆਰਥੀ ਨੇ ਦਮਦਮੀ ਟਕਸਾਲ ਦੇ ਨਾਲ ਬਹੁਤ ਸਾਰੇ ਲੋਕ ਜੁੜੇ ਨੇ ਉਹਨਾਂ ਨੂੰ ਕੀ ਕੀ ਜਿਹੜੇ ਬਹੁ ਗਿਣਤੀ ਵਿੱਚ ਦਮਦਮੀ ਟਕਸਾਲ ਦੇ ਵਿਦਿਆਰਥੀ ਜਾਂ ਦਮਦਮੀ ਟਕਸਾਲ ਦੇ ਨਾਲ ਪ੍ਰੇਮ ਕਰਨ ਵਾਲੇ ਬਹੁਤ ਜ਼ਿਆਦਾ ਪਰਿਵਾਰ ਨੇ ਉਹ ਇਹਨੂੰ ਬਿਲਕੁਲ ਨਾ ਤਾਂ ਵਿਦਿਆਰਥੀ ਮੰਨਦੇ ਆ ਤੇ ਨਾ ਇਹਨੂੰ ਦਮਦਮੀ ਟਕਸਾਲ ਦਾ ਮੁਖੀ ਮੰਨਦੇ ਹੋ। ਲੰਮੇ ਸਮੇਂ ਤੋਂ ਇਸ ਗੱਲ ਦਾ ਖੰਡਨ ਕਰਦੇ ਆ। ਵਿਦਿਆਰਥੀ ਬਹੁ ਗਿਣਤੀ ਵਿੱਚ ਤੁਮੇ ਨੂੰ ਮੁਖੀ ਨਹੀਂ ਮੰਨਦੇ। ਇਮੋਗਨਤੀ ਵਿੱਚ ਜਿਹੜੇ ਟਕਸਾਲ ਨਾਲ ਸੰਬੰਧ ਰੱਖਣ ਵਾਲੇ, ਪ੍ਰੇਮ ਰੱਖਣ ਵਾਲੇ ਪਰਿਵਾਰ ਆ ਉਹ